ਹਾਂਜੀ, ਇਹ ਆ ਕਲਗੀਧਰ ਪੈਸਟੀਸਾਈਡ ਸਟੋਰ ਤੇ ਇਹ ਕਲਗੀਧਰ medical store, ਪਿੰਡ ਡੋੜ, ਜ਼ਿਲ੍ਹਾ ਫਰੀਦਕੋਟ, ਸਾਦਿਕ ਫਿਰੋਜ਼ਪੁਰ ਰੋਡ ਤੇ, ਬਿਲਕੁਲ ਰੋਡ ਦੇ ਉੱਤੇ ਹੀ ਇਹ ਪਿੰਡ ਆ ਡੋੜ। ਤੇ ਇਹ ਸਟੋਰ ਖੋਲ੍ਹਿਆ ਗਿਆ ਰਾਜਵੀਰ ਸਿੰਘ ਸਨੋਂ ਬਲਵੰਤ ਸਿੰਘ, ਪਿੰਡ ਡੋੜ ਵੱਲੋਂ। ਆਪਾਂ ਗੱਲਬਾਤ ਸਾਂਝੀ ਕਰਾਂਗੇ ਤੇ ਜਾਣਕਾਰੀ ਲਵਾਂਗੇ। ਪਹਿਲਾਂ ਆਪਾਂ ਇਹ ਚੰਗੀ ਤਰ੍ਹਾਂ ਸਟੋਰ ਵੇਖਦੇ ਹਾਂ। ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ, ਇਹਨਾਂ ਨੰਬਰਾਂ ਦੇ ਨਾਲ ਕੰਟੈਕਟ ਕਰ ਸਕਦੇ ਹਾਂ ਤੇ ਜਾਣਕਾਰੀ ਲੈ ਸਕਦੇ ਹਾਂ।
ਠੰਡਾ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਕਲਗੀਧਰ medical store, ਪਿੰਡ ਡੋੜ, ਜ਼ਿਲ੍ਹਾ ਫਰੀਦਕੋਟ ਤੇ ਗੱਲਬਾਤ ਸਾਂਝੀ ਕਰਦੇ ਹਾਂ ਰਾਜਵੀਰ ਸਿੰਘ ਸਨੋਂ ਬਲਵੰਤ ਸਿੰਘ ਕਿ ਇਸ medical store ਤੋਂ ਕਿਹੜੀਆਂ ਕਿਹੜੀਆਂ ਦਵਾਈਆਂ ਮਿਲ ਜਾਂਦੀਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿਹੜੀ ਕਿਹੜੀ ਦਵਾਈ ਮਿਲ ਜਾਂਦੀ ਹੈ ਆਪਣੇ medical store ਤੋਂ?
ਆਪਣੇ ਜ਼ਿਮੀਂਦਾਰਾਂ ਨਾਲ ਰਿਲੇਟਡ ਪਸ਼ੂਆਂ ਦੇ ਵਿੱਚ ਡੇਲੀ ਰੂਟੀਨ ਵਿੱਚ ਵਰਤੀਆਂ ਜਾਣ ਵਾਲੇ ਫੀਡ ਸਪਲੀਮੈਂਟ, ਜਿੱਦਾਂ ਕਿ C R S powder, ਬੋਵੀਮਿਨ B, Samriddhi gold, ਐਗਰੀਮੈਨ ਫੋਰਟ, ਮਿਨ ਇਕੱਈ, ਇਹ ਸਾਰੇ ਆਪਣੇ ਕੋਲੇ ਅਵੇਲੇਬਲ ਹੁੰਦੇ ਆ ਜੀ। ਪਸ਼ੂਆਂ ਦੇ ਵਿੱਚ ਵਰਤੇ ਜਾਣ ਵਾਲੇ ਜਿੱਦਾਂ ਕਿ ਕੈਲਸ਼ੀਅਮ, ਔਸਟੋਵਿਟ, ਐਨਾਬਲਾਈਟ, ਹਿਮਕਾਲ, ਇਹ ਸਾਰੀਆਂ ਅਵੇਲੇਬਲ ਹੁੰਦੀਆਂ ਜੀ। ਵਾਈਟਮ ਐਚ, ਇਹ ਵੀ ਆਪਣੇ ਕੋਲੇ ਅਵੇਲੇਬਲ ਹੁੰਦਾ ਜੀ। ਬਿਲਕੁਲ ਵਾਜਬ ਰੇਟਾਂ ਤੇ ਤੁਸੀਂ ਇਹ ਸਭ ਪ੍ਰੋਡਕਟ ਆਪਣੇ ਤੋਂ ਖਰੀਦ ਸਕਦੇ ਆ।
ਤੇ ਕੁੱਤਿਆਂ ਦੀ ਦਵਾਈ ਮਿਲ ਜਾਂਦੀ ਹੈ?
ਹਾਂਜੀ, ਕੁੱਤਿਆਂ ਲਈ ਵੀ ਸਾਰੀਆਂ ਮੈਡੀਸਨ ਅਵੇਲੇਬਲ ਆ। ਪਸ਼ੂ ਜਿਵੇਂ ਕਿ ਕੁੱਤਿਆਂ ਦੇ ਵਿੱਚ ਵਰਤਿਆ ਜਾਣ ਵਾਲੀ ਪੈਡੀਗਰੀ ਫੀਡ, ਇਹ ਵੀ ਆਪਣੇ ਕੋਲੇ ਬਿਲਕੁਲ ਤੁਸੀਂ ਵਾਜਬ ਰੇਟਾਂ ਤੇ ਖਰੀਦ ਸਕਦੇ ਹੋ ਜੀ।
ਹਿਊਮਨ ਤੋਂ ਲੈ ਕੇ ਪਸ਼ੂਆਂ ਤੱਕ, ਕੁੱਤਿਆਂ ਤੱਕ ਸਾਰੀ ਦਵਾਈ ਮਿਲ ਜਾਂਦੀ ਆ?
ਹਾਂਜੀ ਹਾਂਜੀ ਹਾਂਜੀ।
ਜੋ ਵੀ ਡਾਕਟਰ ਪਰਚੀ ਦੇ ਲਿਖ ਕੇ ਦੇਣਗੇ।
ਹਾਂਜੀ।
ਠੀਕ ਹੈ ਜੀ। ਇਹ ਬਹੁਤ ਹੀ ਵਾਜਬ ਰੇਟਾਂ ਦੇ ਦਵਾਈਆਂ ਮਿਲ ਜਾਂਦੀਆਂ, ਕਿਉਂਕਿ ਅਸੀਂ ਵੀ ਇਸ ਦੁਕਾਨ ਤੋਂ ਦਵਾਈ ਲੈ ਕੇ ਜਾਂਦੇ ਹਾਂ। ਜਿਹੜੇ ਨੰਬਰ ਸ਼ੇਅਰ ਹੋ ਰਹੇ ਆ, ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਿੰਘ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ।